ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਪੈਰਿਸ ਉਲੰਪਿਕ ਦੇ ਵਿੱਚ ਭਾਰਤ ਨੂੰ ਹੁਣ ਬ੍ਰੌਂਜ਼ ਮੈਡਲ ਮਿਲ ਗਿਆ ਹੈ ਤੇ ਸਭ ਦੇ ਵਿੱਚ ਦੇਸ਼ ਦੀ ਧੀ manu bhakar ਅਤੇ ਸਰਬਜੋਤ ਸਿੰਘ ਦੇ ਵੱਲੋਂ ਅਜਿਹਾ ਕਮਾਲ ਦਿਖਾਇਆ ਗਿਆ, ਜਿਸ ਤੋਂ ਬਾਅਦ ਹਰ ਪਾਸੇ ਤਾਰੀਫਾਂ ਕੀਤੀਆਂ ਜਾ ਰਹੀਆਂ ਨੇ। ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਕਿ ਇੱਕ ਇਤਿਹਾਸ ਇੱਕ ਭਾਰਤ ਦੀ ਦੇਸ਼ ਦੀ ਧੀ manu bhakar ਦੇ ਵੱਲੋਂ ਕਿਹੜਾ ਸਿਰਜਿਆ ਗਿਆ, ਕੀ ਪਿਛੋਕੜ ਰਿਹਾ, ਕਿਵੇਂ ਛੋਟੀਆਂ-ਛੋਟੀਆਂ ਗੇਮਾਂ ਤੋਂ ਬਾਅਦ ਕਹਿੰਦੇ ਕਿ ਮਨ ਡੋਲਦਾ ਰਿਹਾ ਕਿ ਮੈਂ ਗੇਮ ਨਹੀਂ ਕਰਨੀ, ਤੇ ਉਸ ਤੋਂ ਬਾਅਦ ਕਿਵੇਂ ਇੱਕ ਟੀਚਰ ਦੇ ਵੱਲੋਂ ਅਜਿਹੀ ਚੀਜ਼ ਮਾਪਿਆਂ ਨੂੰ ਦੱਸੀ ਕਿ ਜਿਸ ਤੋਂ ਬਾਅਦ manu bhakar ਦੀ ਜ਼ਿੰਦਗੀ ਬਦਲ ਗਈ। ਤੇ ਦੂਸਰੇ ਪਾਸੇ ਕਿਸਾਨ ਦਾ ਬੇਟਾ ਸਰਬਜੋਤ, ਜਿਹੜਾ ਕਿ ਪੈਰਿਸ ਉਲੰਪਿਕ ਦੇ ਵਿੱਚ ਹੁਣ ਜਿਸ ਦੇ ਵੱਲੋਂ ਬ੍ਰੌਂਜ਼ ਮੈਡਲ ਹਾਸਲ ਕੀਤਾ ਗਿਆ, ਉਸ ਬਾਬਤ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਪਰ ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਭਾਰਤ ਨੂੰ ਇੱਕ ਹੋਰ ਦੋ ਖਿਡਾਰੀਆਂ ਨੂੰ ਬ੍ਰੌਂਜ਼ ਮੈਡਲ ਮਿਲ ਗਿਆ, ਜਿਸ ਦੇ ਵਿੱਚ 10 metre air pistol mixed event ਦੇ ਵਿੱਚ ਇਹ ਜੋੜੀ ਦੇ ਵੱਲੋਂ ਕਮਾਲ ਦਿਖਾਇਆ ਗਿਆ ਹੈ। ਇਸ ਤੋਂ ਬਾਅਦ ਬਜਰੰਗ ਪੁਨੀਆ ਦੇ ਵੱਲੋਂ ਜਿੱਥੇ ਮੁਬਾਰਕਬਾਦ ਦਿੱਤੀ ਗਈ ਹੈ, ਇਸ ਸਭ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਵੀ ਇਸ ਜੋੜੀ ਨੂੰ ਮੁਬਾਰਕਬਾਦ ਦਿੱਤੀ ਗਈ ਹੈ ਤੇ ਕਿਹਾ ਗਿਆ ਹੈ ਕਿ ਬਹੁਤ ਮਾਣ ਵਾਲੀ ਗੱਲ ਹੈ। ਕਾਬਿਲੇ ਗੌਰ ਹੈ ਕਿ 2017 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਨੈਸ਼ਨਲ ਸ਼ੂਟਿੰਗ ਚੈਂਪੀਅਨਸ਼ਿਪ ਦੇ ਵਿੱਚ ਗੋਲਡ manu bhakar ਦੇ ਵੱਲੋਂ ਜਿੱਤਿਆ ਗਿਆ ਸੀ। ਇਸ ਤੋਂ ਬਾਅਦ ਏਸ਼ੀਅਨ ਜੂਨੀਅਰ ਚੈਂਪੀਅਨਸ਼ਿਪ ਦੇ ਵਿੱਚ ਸਿਲਵਰ ਮੈਡਲ ਜਿੱਤਿਆ। 16 ਸਾਲ ਦੀ ਏਜ ਦੇ ਵਿੱਚ ਮੈਕਸੀਕੋ ਦੇ ਵਿੱਚ ISSF ਦੇ ਵਿੱਚ ਗੋਲਡ ਮੈਡਲ manu bhakar ਦੇ ਵੱਲੋਂ ਜਿੱਤਿਆ ਗਿਆ। 2018 ਦੇ ਵਿੱਚ ਯੂਥ ਓਲੰਪਿਕ ਦੇ ਵਿੱਚ ਗੋਲਡ ਜਿੱਤਿਆ ਗਿਆ। ਜੇਕਰ ਗੱਲ ਕੀਤੀ ਜਾਵੇ 2019 ਦੇ ਵਿੱਚ ਤਾਂ ਮਿਊਨਿਕ ਵਰਲਡ ਕੱਪ ਦੇ ਵਿੱਚ ਉਸ ਦੇ ਵੱਲੋਂ ਮੈਡਲ ਜਿੱਤੇ ਗਏ ਤੇ ਇਸ ਤੋਂ ਬਾਅਦ ਜਦੋਂ ਉਸ ਮੈਡਲ ਦੇ ਵਿੱਚ ਚੌਥੇ ਪੋਜੀਸ਼ਨ ਤੇ manu bhakar ਰਹੀ ਤਾਂ ਓਲੰਪਿਕ ਦੇ ਵਿੱਚ ਉਸ ਦੇ ਵੱਲੋਂ ਕੁਆਲੀਫਾਈ ਕੀਤਾ ਗਿਆ ਤੇ 2021 ਦੇ ਵਿੱਚ ਨਿਊ ਦਿੱਲੀ ਦੇ ਵਿੱਚ ਵੀ ISSF cup ਦੇ ਵਿੱਚ ਉਸ ਦੇ ਵੱਲੋਂ ਗੋਲਡ ਮੈਡਲ ਜਿੱਤਿਆ ਗਿਆ। ਭਾਵੇਂ ਕਿ ਇਹਨਾਂ ਖਿਡਾਰੀਆਂ ਦੇ ਵੱਲੋਂ ਇਸ ਗੱਲ ਦੀ ਜ਼ਿਕਰ ਕੀਤਾ ਗਿਆ ਕਿ ਕੰਪੀਟੀਸ਼ਨ ਬਹੁਤ ਟਫ ਚੱਲਦੇ ਪਏ ਸਨ ਤੇ ਦੂਸਰੇ ਪਾਸੇ ਇਸ ਬਾਬਤ manu bhakar ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਦੁਆਵਾਂ ਦੇਣ ਵਾਲਿਆਂ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਨੇ ਦੱਸਿਆ ਹੈ ਕਿ ਇਹ ਚੀਜ਼ਾਂ ਸਾਡੇ ਕੰਟਰੋਲ ਦੇ ਵਿੱਚ ਨਹੀਂ ਹੁੰਦੀਆਂ, ਪਰ ਦੂਸਰੇ ਪਾਸੇ ਸਾਡਾ ਕੰਮ ਕੀ ਹੁੰਦਾ ਹੈ ਕਿ ਅਸੀਂ ਕੋਸ਼ਿਸ਼ ਕਰਦੇ ਰਹੀਏ। ਜੇਕਰ ਸਰਬਜੋਤ ਤੋਂ ਪਹਿਲਾਂ manu bhakar ਦੀ ਜ਼ਿੰਦਗੀ ਤੇ ਥੋੜਾ ਜਿਹਾ ਹੋਰ ਝਾਤ ਮਾਰਨ ਦੀ ਕੋਸ਼ਿਸ਼ ਕਰੀਏ ਤਾਂ ਸਭ ਤੋਂ ਵੱਡੀ ਗੱਲ ਕੀ ਹੈ ਕਿ 12 ਸਾਲ ਦੇ 12 ਸਾਲ ਤੋਂ ਬਾਅਦ ਇਹ ਸ਼ੂਟਿੰਗ ਦੇ ਵਿੱਚ ਭਾਰਤ ਨੂੰ ਗੋਲਡ ਮੈਡਲ ਹਾਸਲ ਹੋਇਆ ਹੈ ਅਤੇ ਲੰਡਨ 2012 ਦੇ ਵਿੱਚ ਇਸ ਤੋਂ ਪਹਿਲਾਂ ਗਰਗ ਤੇ ਵਿਜੇ ਦੇ ਵੱਲੋਂ ਮੈਡਲ ਸ਼ੂਟਿੰਗ ਦੇ ਵਿੱਚ ਜਿੱਤਿਆ ਗਿਆ ਸੀ। ਇਸ ਸਭ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ manu bhakar ਦੀ, ਤਾਂ ਮਨੂ ਹਰਿਆਣਾ ਦੇ ਝੱਜਰ ਦੀ ਰਹਿਣ ਵਾਲੀ ਹੈ, ਜਿਨ੍ਹਾਂ ਦੇ ਮਾਤਾ ਜੀ ਸੁਮੇਧਾ ਭਾਕਰ ਪ੍ਰਿੰਸੀਪਲ ਨੇ ਅਤੇ ਪਿਤਾ ਬਾਕਸਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦਾ ਨਾਮ ਰਾਮ ਕ੍ਰਿਸ਼ਨ ਹੈ। ਇੰਨਾ ਹੀ ਨਹੀਂ, ਇਹਨਾਂ ਦੇ ਪਰਿਵਾਰ ਦੇ ਵਿੱਚ ਮਨੂ ਦੇ ਭਰਾ ਵੀ ਬਾਕਸਿੰਗ ਕਰਦੇ ਆ। ਸ਼ੁਰੂਆਤੀ ਦੌਰ ਦੇ ਵਿੱਚ ਮਨੂ ਦੇ ਵੱਲੋਂ ਵੀ ਆਪਣੇ ਕਰੀਅਰ ਦੀ ਸ਼ੁਰੂਆਤ ਬਾਕਸਿੰਗ ਦੇ ਵਿੱਚੋਂ ਕੀਤੀ ਗਈ, ਪਰ ਦੱਸਿਆ ਗਿਆ ਪਰਿਵਾਰ ਦੇ ਵੱਲੋਂ ਕਿ ਜਦੋਂ ਅੱਖ ਤੇ ਸੱਟ ਲੱਗੀ ਤਾਂ ਉਸ ਤੋਂ ਬਾਅਦ ਮਨੂ ਦੇ ਵੱਲੋਂ ਇਹ ਸੋਚਿਆ ਗਿਆ ਕਿ ਕੋਈ ਹੋਰ ਗੇਮ ਖੇਡੀ ਜਾਵੇ। ਉਸ ਤੋਂ ਬਾਅਦ ਬਾਕਸਿੰਗ ਛੱਡ ਕੇ ਮਨੂ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਮਾਰਸ਼ਲ ਆਰਟ ਦੇ ਵਿੱਚ ਕੋਸ਼ਿਸ਼ ਕੀਤੀ ਗਈ ਤੇ ਉਸ ਤੋਂ ਬਾਅਦ ਮਨੂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਦੇ ਵਿੱਚ ਚੀਟਿੰਗ ਬਹੁਤ ਚੱਲਦੀ ਹੈ, ਜਿਸ ਤੋਂ ਬਾਅਦ ਉਸ ਦੇ ਵੱਲੋਂ ਆਰਚਰੀਜ਼, ਟੈਨਿਸ, ਸਕੇਟਿੰਗ ਅਤੇ ਹੋਰ ਕਈ ਖੇਡਾਂ ਦੇ ਵਿੱਚ ਖੇਡਣ ਦੀ ਕੋਸ਼ਿਸ਼ ਕੀਤੀ ਗਈ, ਪਰ ਵਾਰ-ਵਾਰ ਮਨ ਨਾ ਲੱਗਣ ਦੇ ਕਰਕੇ ਆਖਰ ਦੇ ਵਿੱਚ ਜਦੋਂ ਮਨੂ ਦੇ ਇੱਕ ਟੀਚਰ, ਡੀਪੀ ਟੀਚਰ ਦੇ ਵੱਲੋਂ ਉਹਨਾਂ ਨੂੰ ਰਾਈਫਲ ਸ਼ੂਟਿੰਗ ਦੇ ਵਿੱਚ ਆਪਣਾ ਕਰੀਅਰ ਅਜ਼ਮਾਉਣ ਦੀ ਗੱਲ ਆਖੀ ਗਈ ਤਾਂ ਉਸ ਤੋਂ ਬਾਅਦ ਪਹਿਲੇ ਹੀ ਜਿਸ ਤਰ੍ਹਾਂ ਕਹਿੰਦੇ ਆ ਕਿ ਸ਼ੂਟ ਦੇ ਵਿੱਚ ਹੀ ਪਰਿਵਾਰ ਵਾਲਿਆਂ ਨੂੰ ਅਤੇ ਟੀਚਰ ਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਮਨੂ ਵੱਡੀ ਹੋ ਕੇ ਜ਼ਰੂਰ ਕੁਝ ਵੱਡਾ ਕਰੇਗੀ ਤੇ ਅਜਿਹਾ ਹੀ ਦੇਖਣ ਨੂੰ ਮਿਲਿਆ। ਭਾਰਤ ਦੀ ਹਰਿਆਣਾ ਦੀ ਧੀ ਦੇ ਵੱਲੋਂ ਹੁਣ ਓਲੰਪਿਕ ਦੇ ਵਿੱਚ 2 ਬ੍ਰੌਂਜ਼ ਮੈਡਲ ਹਾਸਲ ਕਰ ਲਏ ਗਏ ਨੇ, ਜਿਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਦੇ ਵੱਲੋਂ ਵੀ ਮੁਬਾਰਕਬਾਦ ਦਿੱਤੀ ਗਈ ਅਤੇ ਇਹ ਕਿਹਾ ਗਿਆ ਹੈ ਕਿ ਇਹ ਬਹੁਤ ਸਾਡੇ ਸੂਬੇ ਦੇ ਲਈ ਮਾਣ ਵਾਲੀ ਗੱਲ ਹੈ। ਦੂਸਰੇ ਪਾਸੇ ਜੇਕਰ ਸਰਬਜੋਤ ਦੀ ਗੱਲ ਕੀਤੀ ਜਾਵੇ ਤਾਂ ਸਰਬਜੋਤ ਦੇ ਵੱਲੋਂ 2019 ਨੂੰ ਏਸ਼ੀਅਨ ਚੈਂਪੀਅਨਸ਼ਿਪ ਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ ਗਿਆ ਸੀ ਮੈਨ ਟੀਮ ਦੇ ਵਿੱਚ ਅਤੇ ਮਿਕਸ ਦੇ ਵਿੱਚ ਗੋਲਡ ਮੈਡਲ ਹਾਸਲ ਕੀਤਾ ਗਿਆ ਸੀ। ਵਰਲਡ ਚੈਂਪੀਅਨਸ਼ਿਪ ਦੇ ਵਿੱਚ ਵੀ ਸਰਬਜੋਤ ਦੇ ਵੱਲੋਂ ਗੋਲਡ, ਜੂਨੀਅਰ ਵਰਲਡ ਕੱਪ ਦੇ ਵਿੱਚ 2 ਸਿਲਵਰ ਅਤੇ 1 ਗੋਲਡ ਹਾਸਲ ਕੀਤੇ ਗਏ ਸਨ। 2023 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਵਰਲਡ ਕੱਪ ਦੇ ਵਿੱਚ 2 ਗੋਲਡ, ਇੱਕ ਮੈਨ ਦੇ ਵਿੱਚ ਤੇ ਦੂਸਰਾ ਮਿਕਸ ਦੇ ਵਿੱਚ ਉਸ ਦੇ ਵੱਲੋਂ ਜਿੱਤ ਹਾਸਲ ਕੀਤੀ ਗਈ ਸੀ। ਕਾਬਿਲੇ ਗੌਰ ਹੈ ਕਿ ਜੇਕਰ ਸਰਬਜੋਤ ਦੀ ਗੱਲ ਕੀਤੀ ਜਾਵੇ ਤਾਂ ਇਹ ਸਰਬਜੋਤ ਹਰਿਆਣਾ ਦੇ ਅੰਬਾਲਾ ਦੇ ਬਰਾੜ ਬਲਾਕ ਦੇ ਵਿੱਚ ਪਿੰਡ ਧੀ ਦਾ ਰਹਿਣ ਵਾਲਾ ਹੈ, ਜਿਸ ਦੇ ਪਿਤਾ ਕਿਸਾਨ ਜਤਿੰਦਰ ਸਿੰਘ ਅਤੇ ਮਾਤਾ ਹਰਦੀਪ ਕੌਰ ਹੈ। ਇਹਨਾਂ ਦੀ ਜਿੱਤ ਤੋਂ ਬਾਅਦ ਜਿੱਥੇ ਕਿ ਭਾਰਤ ਇਸ ਰੈਂਕਿੰਗ ਦੇ ਵਿੱਚ ਥੋੜ੍ਹਾ ਜਿਹਾ ਉੱਪਰ ਨੂੰ ਵਧਿਆ ਹੈ, ਪਰ ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਹਾਲੇ ਵੀ ਇਸ ਸੂਚੀ ਦੇ ਵਿੱਚ ਭਾਰਤ 25ਵੇਂ ਨੰਬਰ ਤੇ ਹੈ ਤੇ ਦੂਸਰੇ ਪਾਸੇ ਜਿਸ ਦੇ ਵਿੱਚ ਭਾਰਤ ਨੂੰ ਮਹਿਜ਼ ਹਾਲੇ ਤੱਕ ਦੋ ਬ੍ਰੌਂਜ਼ ਮੈਡਲ ਹਾਸਲ ਹੋਏ ਨੇ ਤੇ ਦੂਸਰੇ ਪਾਸੇ 1 ਨੰਬਰ ਤੇ ਜਾਪਾਨ, 2 ਨੰਬਰ ਤੇ ਫਰਾਂਸ, 3 ਨੰਬਰ ਤੇ ਚੀਨ, 4 ਨੰਬਰ ਤੇ ਆਸਟ੍ਰੇਲੀਆ, 5 ਨੰਬਰ ਤੇ ਕੋਰੀਆ ਤੇ ਇਸ ਤੋਂ ਅੱਗੇ ਹੋਰ ਦੇਸ਼ ਚੱਲਦੇ ਪਏ ਨੇ। ਸਭ ਤੋਂ ਉੱਪਰ ਜੇਕਰ ਗੱਲ ਕੀਤੀ ਜਾਵੇ ਤਾਂ ਜਾਪਾਨ ਦੇ ਕੋਲ 6 ਗੋਲਡ, 2 ਸਿਲਵਰ ਅਤੇ 4 ਬ੍ਰੌਂਜ਼ ਮੈਡਲ ਦੇ ਨਾਲ 12 ਤਗਮਿਆਂ ਦੇ ਨਾਲ ਸਭ ਤੋਂ ਉੱਪਰ ਜਾਪਾਨ ਚੱਲਦਾ ਪਿਆ ਹੈ ਅਤੇ ਪੂਰੇ ਦੇਸ਼ ਵਾਸੀ ਵੀ ਇਹੀ ਦੁਆਵਾਂ ਕਰਦੇ ਪਏ ਨੇ ਕਿ ਭਾਰਤ ਨੂੰ ਜਲਦ ਗੋਲਡ ਵੀ ਹਾਸਲ ਹੋਵੇ ਤੇ ਨਾਲ ਦੀ ਨਾਲ manu bhakar ਦੇ ਵੱਲੋਂ ਅਤੇ ਸਰਬਜੋਤ ਦੇ ਵੱਲੋਂ ਜੋ ਇਹ ਕਮਾਲ ਕੀਤੀ ਗਈ ਹੈ, ਸਾਰੇ ਮੁਬਾਰਕਬਾਦ ਦਿੰਦੇ ਪਏ ਹੈ।